ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਅੱਜ ਆਪਾਂ ਜਿਹੜੇ ਟਰੈਕਟਰਾਂ ਦੇ ਇੰਜਨ ਤਿਆਰ ਹੋ ਗਏ, ਸਟਾਰਟ ਕਰ ਲਏ, ਆਪਾਂ ਰਵਾਂ ਕਰ ਲਏ ਸੀਗੇ, ਉਹਨਾਂ ਦੀ ਟਰਾਈ ਲੈਣ ਵਾਸਤੇ ਆਏ ਹੋਏ ਹੈਗੇ। ਇਹ ਪਿੰਡ ਕੱਟੂ ਤੋਂ ਆ ਟਰੈਕਟਰ, ਜਿਹੜਾ ਉਹ ਪਿੱਛੇ ਖੜਾ ਗਾ ਉਹ ਪਿੰਡ ਮਾਨਸਾ ਤੋਂ ਆ। ਉਹ ਟਰੈਕਟਰ ਮਾਨਸਾ ਤੋਂ ਆ। ਪਹਿਲਾਂ ਆਪਾਂ ਉਹ ਵਾਹ ਕੇ ਦੇਖਿਆ ਤੇ ਹੁਣ ਆਪਾਂ ਇਹਨੂੰ ਵਾਹ ਕੇ ਦੇਖਦੇ ਆ। ਆਹ ਆਪਾਂ ਇਹਦੀਆਂ ਕੱਢਤੀਆਂ, ਜਿਹੜੀਆਂ ਲਿੰਕਾਂ ਜਾਂਦੀਆਂ, ਟਾਪ ਲਿੰਕਾਂ ਇਹ ਕੱਢਤੀਆਂ, ਤੇ ਹੁਣ ਆਪਾਂ ਤੁਹਾਨੂੰ ਵਾਹ ਕੇ ਦਿਖਾਉਂਦੇ ਆ, ਦੂਜੇ ਹਾਈ ਦੇ ਵਿੱਚ ਵਾਹ ਕੇ ਦਿਖਾਉਂਦੇ ਆਂਗੇ। ਫਿਰ ਆ ਲਿੰਕਾਂ ਪਾ ਕੇ ਆਪਾਂ ਤੁਹਾਨੂੰ ਤੀਜੇ ਹਾਈ ਦੇ ਵਿੱਚ ਵਾਹ ਕੇ ਦਿਖਾਵਾਂਗੇ ਤੇ ਇਹਦੇ 'ਚ ਵੀ ਤੀਜੇ 'ਚ ਇੱਕ ਗੇੜਾ ਲਾ ਕੇ ਦਿਖਾਵਾਂਗੇ। ਇੱਧਰ ਦੀ ਆਇਓ, ਇੱਧਰ ਦੀ, ਇੱਧਰ ਦੀ ਆਇਓ। ਹੁਣ ਆਪਾਂ ਲਿੰਕਾਂ ਕੱਢ ਕੇ ਦੂਜੇ 'ਚ ਵਾਹ ਕੇ ਦਿਖਾਇਆ ਤੁਹਾਨੂੰ, ਹੁਣ ਆਪਾਂ ਤੀਜੇ 'ਚ ਵਾਹ ਕੇ ਦਿਖਾਉਂਦੇ ਆ। ਦੇਖ ਲਓ ਲੀਵਰ, ਆਹ ਤੀਜਾ ਗੇਅਰ ਹੈਗਾ ਤੇ ਆ ਵਿਚਾਲੇ ਸੈਂਟਰ 'ਚ ਲੀਵਰ ਦੋਨੇ ਪਾਸਿਓਂ। ਤੇ ਹੁਣ ਆਪਾਂ ਤੀਜੇ 'ਚ ਤੋਰ ਕੇ ਦਿਖਾਉਂਦੇ ਆ ਤੁਹਾਨੂੰ।
ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਅੱਜ ਦੀ ਵੀਡੀਓ ਹੈ ਜਿਹੜੀ ਆਪਣੀ ਟਰੈਕਟਰ ਉਨਾਹਠ ਗਿਆਰਾਂ ਦੀ, ਵੀਰ ਕੱਟੂ ਵਾਲੇ ਦੀ, ਤੇ ਇਹਦੇ ਨਾਮ ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਅੱਜ ਦੀ ਗੱਲਬਾਤ ਆ ਜਿਹੜੀ ਵੀਡੀਓ ਦੇ ਵਿੱਚ ਇਹ ਬਾਈ ਨਾਲ ਕਰਾਂਗੇ ਸਾਰੀ। ਤੇ ਪਹਿਲਾਂ ਇਹ ਟਰੈਕਟਰ ਆ ਜਿਹੜਾ ਜਿਹਦੇ ਕੋਲੇ ਜਗਤਾਰ ਖੜਾ ਹੈਗਾ, ਇਹ ਟਰੈਕਟਰ ਆ ਜਿਹਦਾ ਆਪਾਂ ਕੰਮ ਕੀਤਾ ਹੈਗਾ। ਤੇ ਸ਼ੋਅ ਚੱਕ ਕੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਦੀ ਆਪਾਂ ਸ਼ੋਅ ਚੱਕ ਦੀ ਕਰੀ ਆ ਸਾਰੀ ਕੰਪਲੀਟ, ਡਬਲ ਸ਼ੌਕਰ ਦੇ ਨਾਲ, ਹੈਵੀ ਸਟੈਂਡ ਦੇ ਨਾਲ ਬਿਲਕੁਲ। ਤੇ ਸ਼ੌਕਰ ਜਿਹੜਾ ਡਬਲ ਲਾਇਆ ਤੇ ਆਪਾਂ ਨੇ, ਤੇ ਸਟੈਂਡ ਆ ਜਿਹੜਾ ਬਿਲਕੁਲ ਹੈਵੀ ਲਾਇਆ। ਤੇ ਜਿਹੜੀ ਸ਼ੋਅ ਦੀ ਗੱਲਬਾਤ ਆ, ਇੱਕ ਤੁਹਾਨੂੰ ਇਹ ਦੱਸ ਦਿੰਦੇ ਵੀ ਲੋਕਾਂ ਦੀਆਂ ਸ਼ੋਆਂ ਨੇ ਜਿਹੜੀਆਂ ਕੰਮ ਦੀਆਂ ਹੀ ਰਹਿੰਦੀਆਂ ਨੇ, ਜਿਵੇਂ ਸਾਡਾ ਕੀਤਾ ਹੋਇਆ ਕੰਮ ਕਦੇ ਵੀ ਕੰਮੋਂ ਨਹੀਂ ਜੋ, ਜਿਵੇਂ ਟਰੈਕਟਰ ਨਾਰਮਲ ਹੁੰਦਾਗਾ ਕੰਪਨੀ ਵੱਲੋਂ ਇਸੇ ਤਰ੍ਹਾਂ ਹੀ ਰਹੂਗਾ ਬਿਲਕੁਲ। ਜੇ ਉਸ ਤੋਂ ਬਾਅਦ ਦੀ ਗੱਲ ਕਰੀਏ ਆਪਾਂ ਇਹਦੀ, ਬਾਈ ਕਹਿੰਦਾ ਵੀ ਮੈਨੂੰ ਬੈਂਪਰ ਲਾ ਕੇ ਦਿਓ, ਘੋੜਾ ਬੈਂਪਰ ਜਿਹੜਾ ਤੁਹਾਡੇ ਵੀਡੀਓ ਦੇ ਵਿੱਚ ਮੈਂ ਦੇਖਦਾ ਹੁੰਨਾਗਾ, ਉਹ ਮਸ਼ਹੂਰ ਹੈਗਾ, ਉਹ ਲਾ ਕੇ ਦਿੱਤਾਗਾ। ਤੇ ਫਿਰ ਇਹਦਾ ਆਪਾਂ ਇੰਜਣ ਦਾ ਕੰਮ ਕਰਕੇ ਦਿੱਤਾਗਾ। ਕਾਫੀ ਟਾਈਮ ਤੋਂ ਇਹ ਇਹਦੇ ਵਿੱਚ ਪਾਣੀ ਰਲਿਆ ਹੋਇਆ ਸੀਗਾ, ਇਹਦੇ ਵਿੱਚ ਪਾਣੀ ਰਲਿਆ ਹੋਇਆ ਸੀ ਇੰਜਣ ਦੇ ਵਿੱਚ, ਤੇ ਛੇ ਮਹੀਨੇ ਤਕਰੀਬਨ ਇਹ ਟਰੈਕਟਰ ਘਰੇ ਹੀ ਖੜਾ ਰਿਹਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਕਰਿਆ ਬ੍ਰੇਕਾਂ ਦਾ ਕੰਮ ਤੇ ਸਾਰੀਆਂ ਫੁੱਲ ਲਾਈਟਾਂ ਦਾ ਕੰਮ ਕਰਾ ਕੇ ਦਿੱਤਾ ਹੈਗਾ। ਉਧਰਲੀ ਸਾਈਡ ਤੇ ਜਗਤਾਰ ਬ੍ਰੇਕਾਂ ਦਿਖਾ ਦੇ, ਪਹਿਲਾਂ ਤੁਸੀਂ ਬ੍ਰੇਕ ਦੇਖੋ ਸਾਡੇ। ਤੇ ਹੁਣ ਆਪਾਂ ਕਰਦੇ ਹਾਂ ਗੱਲ ਬਾਈ ਜੀ ਨਾਲ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਟਰੈਕਟਰ ਦੀਆਂ, ਟਰੈਕਟਰ
ਆ ਲਾਈਟਾਂ ਚੱਲਦੀਆਂ,
ਸਵਾ ਵਧਾਈਆਂ, ਸਵਾ ਵਧਾਈਆਂ ਜੀ।
ਤਿਆਰ ਹੋ ਗਿਆ, ਅੱਜ ਤੁਸੀਂ ਲੈ ਕੇ ਜਾ ਰਹੇ ਹੋਗੇ।
ਹਾਂਜੀ ਹਾਂ,
ਇੱਧਰ ਲਾਈਟਾਂ ਵੀ ਚੱਲਦੀਆਂ ਨੇ।
ਤੇ ਲਾਈਟਾਂ ਲੂਟਾਂ ਦਾ ਵੀ ਆਪਾਂ ਫੁੱਲ ਸਹੂਲਤ ਦਿੱਤੀ ਆ, ਹਰੇਕ ਕੰਮ ਕਰਾ ਕੇ ਦਿੰਦੇ ਆ ਜਿੰਨਾ ਆਪਾਂ ਨੂੰ ਕਸਟਮਰ ਕਹਿੰਦਾ ਗਾ। ਤੇ ਪਹਿਲਾਂ ਤਾਂ ਐਂ ਦੱਸੋ ਵੀ ਤੁਸੀਂ ਟਰੈਕਟਰ ਆਪਣੇ ਕੋਲ ਲਿਆਉਣ ਤੋਂ ਪਹਿਲਾਂ ਤੁਸੀਂ ਉਹਦੇ ਦੱਸਦੇ ਵੀ ਛੇ ਮਹੀਨੇ ਸੀ ਘਰੇ ਖੜਾਈ ਰੱਖਿਆ ਗਾ, ਘਰੇ ਖੜਾਉਣ ਦਾ ਕੀ ਕਾਰਨ ਸੀ ਉਹ ਦੱਸੋ।
ਘਰੇ ਘਰੇ ਖੜਾਈ ਰੱਖਿਆ ਜੀ। ਉਹ ਐਂ ਤੁਹਾਡੇ ਲਵੇ ਕੰਮ ਵਧੇ ਤੇ ਉਦੋਂ ਮਹਾਂ ਮਤਲਬ ਕਰਾਉਣਾ ਸੋਤੋਂ ਹੀ ਕਰਾਉਣਾ ਗਾ।
ਅੱਛਾ
ਮਹਾਂ ਹਾਂ ਹਾਂ, ਵੀ ਸੋਤੋਂ ਹੀ ਕਰਾਉਣਾ, ਮਹਾਂ ਕਰਾਵਾਂਗੇ ਇਹਨਾਂ ਤੋਂ ਕਰਾਵਾਂਗੇ, ਕਿਉਂ ਮੈਨੂੰ ਤਸੱਲੀ ਵਾਲੀ ਤੇ ਇਹਨਾਂ ਤੇ।
ਸੱਤ ਹੀ ਕਰਾਉਣਾ ਹੈ।
ਠੀਕ ਹੈ,
ਸਾਡੇ ਕੋਲ ਛੇ ਮਹੀਨੇ ਬਾਈ ਖੜਾ ਘਰ ਹੀ ਖੜਾ ਰਿਹਾ।
ਹਾਂ, ਪਹਿਲਾਂ ਵੀ ਖੜਾ ਰਿਹਾ ਮੈਂ, ਪਹਿਲਾਂ ਦੋ ਮਹੀਨੇ ਪਹਿਲਾਂ ਖੜਾ ਰਿਹਾ, ਉਦੋਂ ਮੈਨੂੰ ਟਾਈਮ ਨਹੀਂ ਮਿਲਿਆ ਇਹਨਾਂ ਦਾ, ਇਹਦੇ ਕਰਕੇ ਫਿਰ ਮੈਨੂੰ ਹੁਣ ਟਾਈਮ ਇਹਨਾਂ ਤੋਂ ਮੈਂ ਲੈਤਾ ਖਿੱਚ ਤੂੰ ਨਾਲ ਫਿਰ ਵੀ ਫਰਮਾਇਸ਼ ਫਰਮੂਸ਼ ਪਾ ਕੇ, ਯਾਨੀ ਕਿ ਇੱਕ ਨੰਬਰ ਕੰਮ ਆ ਬਾਈ ਇਹਨਾਂ ਦਾ।
ਕੰਮ ਤਾਂ ਬਾਹ ਕੇ ਦੇਖਿਆ ਬਈ ਉਹਦੇ ਕਿਵੇਂ ਲੱਗਿਆ ਟਰੈਕਟਰ?
ਹਾਂ, ਇਹਦਾ ਸੋਨਾ ਯਾਰ, ਸੋਨਾ ਬਸ ਅੱਖਾਂ ਮੀਚ ਕੇ।
ਓਕੇ, ਠੀਕ ਆ,
ਹਾਂ, ਨਜ਼ਾਰਾ ਲਿਆਦਾ ਤੂੰ ਹੁਣ ਤਾਂ। ਬਾਕੀ ਮਜ਼ਬੂਤੀ ਵਾਲਾ ਕੰਮ ਆ, ਕੋਈ ਸ਼ੋਅ ਦਾ ਕਰਾਉਣਾ, ਕੋਈ ਬੈਂਪਰ ਦਾ ਕਰਾਉਣਾ, ਇਹਨਾਂ ਨੇ ਇਹ ਨਹੀਂ ਹੈਗਾ ਵੀ ਕੋਈ ਟੈਂਪਰੇਰੀ ਜਾਂ ਕੰਮ ਹੋ ਜਾਂ ਸੁਰਖੀ ਪਾਊਡਰ ਜਾਂ ਲਾ ਤਾਂ ਉਹ ਕੰਮ ਨਹੀਂ। ਪਹਿਲਾਂ ਇਹ ਥੱਲੋਂ ਵੜਦੇ ਨੇ ਤਾਂ ਫਿਰ ਨਿਕਲਦੇ ਨੇ, ਉਹ ਨਹੀਂ ਹੈਗਾ ਵੀ ਉਹੀ ਇਕੱਲਾ ਰੰਗ ਜਿਹਾ ਕਰਕੇ ਚੇਪ ਕੇ ਜੇ ਧਰਤਾ ਬਾਈ।
ਠੀਕ। ਹਾਂ
ਬਣ ਕਿਹਦੇ ਕਰਾਉਣਾ ਕਿਸਾਨ ਭਰਾਵਾਂ ਨੂੰ ਇਹੀ ਹੈ ਵੀ ਤੁਸੀਂ ਕੇਰਾਂ ਆ ਕੇ ਗੁਰੂ ਨਾਨਕ ਵਰਕਸ਼ਾਪ ਜਾ ਕੇ ਧੌਣ ਦਾ ਗੁਰਜੰਟ ਜਗਤਾਰ ਇਹਨਾਂ ਲਵੇ ਆ ਕੇ ਪਤਾ ਕਰੋ, ਜਦੋਂ ਤਸੱਲੀ ਤਾਂ ਕਰਾਇਓ, ਤੁਹਾਨੂੰ ਆਪ ਹੀ ਵੜਨ ਸਾਰ ਤਸੱਲੀ ਹੋ ਜਾਊਗੀ ਹਾਂ ਕਿਵੇਂ। ਇਹ ਤਾਂ ਡਾਕਟਰ ਅਮਰੀਕੀ ਵਾਲਾ ਕੰਮ, ਕਿਵੇਂ ਅਮਰੀਕੀ ਨੂੰ ਡਾਕਟਰ ਢਾਉਂਦਾ ਹੁੰਦਾ ਕਹਿੰਦਾ ਤਾਂ ਐਂ ਢਾਉਂਦੇ ਨਾਟਕ ਕਰਾਉਣ ਤਾਂ ਨਾਟਕ ਕਰਾਉਣ ਤਾਂ ਐਂ।
ਉਹ ਬਾਈ ਇੰਨਾ ਨਾ ਬਦਨਾਮ ਕਰ ਸਾਨੂੰ, ਅੱਜ ਤਾਂ ਡਾਕਟਰ
ਨਹੀਂ ਨਹੀਂ, ਨਾਟਕ ਕਰਾਉਣ ਤਾਂ ਐਂ ਐਂ ਕਰਦੇ ਇਕੱਲੇ ਇਕੱਲੇ ਹੱਡ ਹੱਡ ਫਰੋਲਦੇ ਨੇ ਫਿਰ।
ਹੁਣ ਇਹ ਐ ਨਹੀਂ ਹੈਗਾ ਵੀ ਕਿਸੇ ਪਾਸੋਂ ਮਾਰ ਖਾ ਜਾਊਗਾ ਬਈ, ਪੈਸੇ ਤਾਂ ਲੱਗਦੇ ਨੇ। ਪਰ ਇਹਨੇ ਨਾੜ ਨਾੜ ਤੇ ਚਾਬੀ ਮਾਰ ਕੇ ਤਸੱਲੀ ਕਰਕੇ ਫੇਰ ਮੈਨੂੰ ਤੋਰਿਆ।
ਹੁਣ ਤੂੰ ਐਂ ਦੱਸ, ਹੁਣ ਐਂ ਦੱਸ ਵੀ ਕਿਸਾਨ ਵੀਰਾਂ ਨੂੰ ਵੀ ਜਿਵੇਂ ਹੁਣ ਆਪਾਂ ਤੇਰਾ ਕੰਮ ਕੀਤਾ, ਹੁਣ ਤੇਰਾ ਮਨ ਖੁਸ਼ ਆ ਪੂਰਾ ਵੀ ਕੋਈ ਐਂ ਤਾਂ ਨਹੀਂ ਲੱਗਿਆ ਵੀ ਤੈਨੂੰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜਾਂ ਕੋਈ ਸਮਾਨ ਡੁਪਲੀਕੇਟ ਪਾਤਾ?
ਪੂਰਾ ਪੂਰਾ ਖੁਸ਼ ਹੈ। ਨਾ ਨਾ ਜਮੀ ਨਹੀਂ, ਨਹੀਂ ਜਮੀ ਨਹੀਂ। ਕਿਵੇਂ? ਹਾਂ, ਨਾ ਨਾ, ਕਿੰਨਾ ਕੁ ਤੁਹਾਨੂੰ ਆਇਆ ਹੁੰਦਾ, ਤੁਹਾਡੀ ਜੇਬ ਚੱਲਦੀ ਆ, ਉਹ ਹਿਸਾਬ ਨਾਲ ਵੀ ਕਰ ਦਿੰਦੇ ਨੇ, ਕੋਈ ਇਹਨਾਂ ਨੂੰ ਐ ਨਹੀਂ ਹੈਗਾ। ਪਰ ਇੰਜਨ ਦਾ ਇਹ ਤਸੱਲੀ ਬਖਸ਼ ਕਰਨਗੇ, ਤੇ ਇੰਜਨ ਦਾ ਨਹੀਂ ਹੈਗਾ।
ਹਾਂ, ਉਹ ਇੰਜਨ ਨਹੀਂ ਮਾੜਾ ਕਰਦੇ ਆਪਾਂ।
ਹਾਂ, ਇੰਜਨ ਨਹੀਂ ਮਾੜਾ ਕਰਦੇ।
ਹੁਣ ਉਹਦੇ ਆਪਾਂ ਤੇਰਾ ਸਮਾਨ ਖਰੀਦਿਆ ਜੀ, ਤੈਨੂੰ ਕੋਲੇ ਬਿਠਾਇਆ ਵੀ ਤੂੰ ਲੋਕਲ ਆ, ਕੋਲੇ ਬਹਿ ਜਾ।
ਹਾਂ ਜੀ ਹਾਂ, ਹਾਂ ਸਹੀ ਗੱਲ। ਹਾਂਜੀ ਹਾਂ, ਕੋਈ ਐ ਨਹੀਂ।
ਆਪਾਂ ਸਮਾਨ ਜਿੰਨਾ ਲਿਆ ਆਪਾਂ ਰੀਜਨਲ ਲਿਆ ਦੇਖਾ, ਠੀਕ ਆ?
ਹਾਂਜੀ ਹਾਂ, ਰੀਜਨਲ ਰੀਜਨਲ।
ਜਿਹੜਾ ਉਹਨਾਂ ਨੇ ਕੋਈ ਡੁਪਲੀਕੇਟ ਕੱਢਿਆ ਆਪਾਂ ਨਾਲ ਦੀ ਨਾਲ ਪਰੇ ਕਰਤਾ ਵੀ ਸਾਡੇ ਪਸੰਦ ਨਹੀਂ ਹੈਗਾ।
ਹਾਂ, ਨਾ ਪਰਾ ਕਰਤਾ ਜੀ। ਹਾਂ, ਬਾਕੀ ਇਹ ਵੀ ਤਸੱਲੀ ਆ ਇਹਨਾਂ ਦੀ ਵੀਰੇ, ਕਾਇ ਨਹੀਂ ਹੈਗਾ ਜੇ ਤੁਸੀਂ ਨਾ ਆਵੋ ਕੋਲ, ਨਾ ਆਵੋ, ਨਾ ਆਵੋ, ਤੁਹਾਨੂੰ ਵੀਡੀਓ ਪਾਉਣਗੇ ਵੀ ਆਹ ਕੰਮ ਭਾਈ ਇੱਥੋਂ ਆਹ ਨਟ ਆਹ ਪਾਇਆ ਹੈ।
ਤੈਂ ਵੀ ਕਿਹਾ ਵੀ ਰੀਜਨਲ ਪਾਉਣਾ।
ਕੋਈ ਐ ਨਹੀਂ ਹੈਗਾ, ਕੋਈ ਬੇਈਮਾਨੀ ਨਹੀਂ ਹੈਗੀ, ਉਹੀ ਸਮਾਨ ਨਿਕਲੂ ਕਿਹੜਾ ਹੋਊਗਾ।
ਠੀਕ ਆ ਜੀ।
ਹਾਂ, ਇਹਨਾਂ ਦੀ ਇਹ ਆਪਾਂ ਨੂੰ।
ਕਿਸਾਨ ਭਰਾ ਇਹ ਟਰੈਕਟਰ ਆ ਜਿਹੜਾ ਪਹਿਲਾਂ ਉਨਾਹਠ ਐਚ ਪੀ ਸੀ, ਹੁਣ ਆਪਾਂ ਸੱਤਰ ਐਚ ਪੀ ਕਰਕੇ ਦਿੱਤਾ ਬਾਈ ਨੂੰ। ਤੇ ਪੰਦਰਾਂ ਹਲਾਂ ਦੇ ਇਹ ਐਂ ਚੱਲੂ ਜਿਵੇਂ ਕਾਰ ਚੱਲਦੀ ਹੁੰਦੀ ਹੈ, ਬਿਲਕੁਲ ਕਾਰ ਵਾਂਗੂ। ਗਰੰਟੀ ਹੈ ਇਸ ਗੱਲ ਦੀ ਆਪਣੀ। ਜੇ ਬਾਈ ਨੇ ਸਮਾਈ ਰੱਖੀ ਤਾਂ ਇਹ ਪੰਦਰਾਂ ਸਾਲ ਟਰੈਕਟਰ ਇਹਦੇ ਕੋਲੋਂ ਮਰਦਾ ਨਹੀਂ ਹੈਗਾ ਜੇ ਇਹਦੀ ਸਮਾਈ ਆ। ਇਹ ਨਹੀਂ ਗੱਲਾਂ, ਇਹ ਤਾਂ ਹੁਣ ਤੁਹਾਡੇ ਸਾਹਮਣੇ ਬੰਨਿਆ ਖੜਾ ਗਾ, ਤਿਆਰ ਖੜਾ। ਇੱਧਰਲੀ ਸਾਈਡ ਤੇ ਆ ਦੇਖਾ ਬੰਨਿਆ ਅੱਜ ਆ, ਬਿਲਕੁਲ ਤਿਆਰ ਆ, ਹਲੇ ਤਾਂ ਕੰਮ ਚੱਲੀ ਜਾਂਦਾ ਦੇਖੋ ਤੁਹਾਡੇ ਸਾਹਮਣੇ। ਇਹ ਐਂ ਨਹੀਂ ਹੈਗਾ ਵੀ ਕੱਲਾ ਅਸੀਂ ਉਹ ਤੁਹਾਨੂੰ ਹੀ ਦਿਖਾਈ ਜਾਂਦੇ ਕਿ ਆਹ ਸਾਰਾ ਕਰਿਆਗਾ। ਇੱਧਰ ਆਹ ਟਰੈਕਟਰ ਹੈਗਾ, ਭੀਖੀ ਪਿੰਡ ਤਰਨ ਤਾਰਨ ਕੋਲੋਂ ਆਇਆ ਹੋਇਆ ਹੈਗਾ, ਭੀਖੀ ਪਿੰਡ ਤਰਨ ਤਾਰਨ ਕੋਲੋਂ ਆਇਆ ਹੋਇਆ। ਇਹ ਚੀ ਗੁੱਲੇ ਚੀਕੇ ਤੋਂ ਆਇਆ ਹੋਇਆ। ਜਿਹੜੇ ਟਰੈਕਟਰ ਬਾਹਰੇ ਖੜੇ ਨੇ, ਇੱਕ ਕਰਨਾਲ ਵਾਲਾ ਖੜਾ ਹੈਗਾ, ਇੱਕ ਕੱਲ ਆਇਆਗਾ, ਤੇ ਕਾਫੀ ਟਰੈਕਟਰ ਨੇ ਆਪਣੇ ਕੋਲੇ। ਤੇ ਬਾਕੀ ਹੁਣ ਇਹ ਟਰੈਕਟਰ ਬਾਈ ਦਾ ਆਪਾਂ ਤੋਰ ਦਿਆਂਗੇ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਤੇ ਹੁਣ ਆਪਾਂ ਬਾਈ।